I'm ਤੇ ਕੰਮ ਇਤੇ ਕਰਦੇ ਚੱਲ ਰਹੀ ਹੁੰਦੀ ਹੈ ਰੋਟਾ ਆ ਗਿਆ ਮੈਂ ਇਹ ਵੀ ਕਰਦੇ ਕਿਸੇ ਹੈਕ ਕਰਦੇ ਨੂੰ ਲੱਗਿਆ ਕੋਈ ਦੂਜੀ ਗੱਲਬਾਤ ਹੋਈ ਹਾਂ ਇਹ ਜਾਣਕਾਰੀ ਐਹੇ ਦੇਖੀ ਗਿਆ ਇਹਨੂੰ ਛੱਡ ਦੇ ਮੜਾ ਛੱਡ ਦੇ ਮਿਰਨੰਤਲ ਜਿੰਦਰ ਸਿੰਘ ਜੀ ਕੀ ਹੋਇਆ ਕੀ ਮੈਂ ਜੋਧਪੁਰ ਵਾਲੇ ਪੰਪ ਤੋਂ ਆ ਰਿਹਾ ਸੀ ਜੀ ਇੱਥੇ ਜੱਸੀ ਤੋਂ ਜੋਧਪੁਰ ਨੂੰ ਜਿਹੜਾ ਰਸਤਾ ਹੈ ਇਸ ਰਸਤੇ ਤੇ ਮਤਲਬ ਲੁਟੇਰੇ ਪੈ ਗਏ ਜੀ ਪੰਜ ਬੰਦੇ ਸੀ ਅੰਜਾਂ ਕੋਲੇ ਕਿਸੇ ਕੋਲੇ ਇੱਕ ਕੋਲੇ ਰਾਡ ਸੀ ਬਾਕੀਆਂ ਕੋਲੇ ਕਾਪੇ ਸੀ ਉਹ ਬੈਗ ਉਹ ਲੈ ਗਏ ਜੀ ਖੋ ਕੇ ਮੈਂ ਮਸਾ ਪਾ ਕੇ ਕਿੱਥੇ ਜਾਣਾ ਚਾਹੀਏ ਕਿੰਨੇ ਪੈਸੇ 10 ਲੱਖ ਰੁਪਏ ਸੀ ਕਿਹੜੇ ਬੈਂਕ ਤੇ ਨੰਬਰ ਮੈਂ ਬੈਂਕ ਚ ਕੰਮ ਨਹੀਂ ਕਰਦਾ ਜੀ ਮੈਂ ਪੰਪ ਤੇ ਹੀ ਕੰਮ ਕਰਦਾ ਕੰਪਲਾ ਕਿੱਥੇ ਹੈ ਮੈਂ ਜਾਣਦਾ ਸੀ ਬੰਦੇ ਨਹੀਂ ਮੈਂ ਜਾਣਦਾ ਸੀ ਕੀ ਕੁਸ ਸੀਗਾ ਕਿਸ ਤੇ ਆਇਆ ਕਿਸ ਤੇ ਸੀ ਤੇ ਮੋਟਰਸਾਈਕਲ ਤੇ ਸੀਗੇ ਜੀ ਪੰਜ ਬੰਦੇ ਸੀ ਪੰਜਾਂ ਦੇ ਮੂੰਹ ਬੰਨੇ ਹੋਏ ਸੀ ਕਿਸੇ ਦੀ ਕੋਈ ਪਛਾਣ ਨਹੀਂ ਪੈਸੇ ਕਿਸ ਲਈ ਲੈ ਗਏ ਪੈਸੇ ਮੈਂ ਮਤਲਬ ਉਧਰ ਆਪਣੇ ਆਫਿਸ ਤੇ ਦੂਸਰੇ ਪੰਪ ਤੇ ਜਾ ਰਹੇ ਸੀ ਹਮਾਰੇ ਆਤਰ ਕੀ ਕਹਿਣਾ ਚਾਹੋਗੇ ਲੁੱਟੋਈਏ ਪੰਜਾਂ ਦਾ ਹਾਂ ਜੇ ਕਿਤਲਾ ਆਈ ਸੀ ਜੀਓ ਲੈਂਸ ਪਟ્રોલ ਪੰਪ ਤੇ ਜੋਧਪੁਰ ਇੱਕ ਮੁੰਡਾ ਕੰਮ ਕਰਦਾ ਦਲਜਿੰਦਰ ਸਿੰਘ ਕਰੀ ਬੀਲੇ 10 ਸਾਲ ਤੋਂ ਇੱਕ ਕੈਸ਼ ਲੈ ਕੇ ਜਾ ਰਿਹਾ ਸੀਗਾ ਤਾਂ ਫਾਟਕਾਂ ਤੋਂ ਪਹਿਲਾਂ ਦੋ ਬੰਦੇ ਇੱਕ ਪਹਿਲਾਂ ਝਾੜੀਆਂ 'ਚ ਖੜੇ ਸੀ ਤੇ ਤਿੰਨ ਇੱਕ ਸਾਈਡ ਤੇ ਖੜੇ ਸੀਗੇ ਉਹਨਾਂ ਨੇ ਉਹਨੂੰ ਪਾਈਪ ਤੇ ਰਾਡ ਲੋਹਾ ਮਾਰ ਕੇ ਇੱਕ ਕੰਨ ਕਹਿ ਰਿਹਾ ਵਾ ਤੇ ਮੂੰਹਾਂ ਬੰਨੇ ਹੋਏ ਸੀਗੇ ਇਹ ਤੂੰ ਕੈਸ਼ ਲੈ ਕੇ ਚੱਲ ਗਿਆ ਤਰੀ 5 ਲੱਖ ਕੈਸ਼ ਕਹਿ ਰਿਹਾ ਵਾ ਟੀਮਾਂ ਸਾਡੀਆਂ ਆ ਗਈਆਂ ਮੁਕਦਮਾ ਦਰਜ ਕਰਕੇ ਹੀ ਤਤਕਸ਼ ਕਰ ਰਹੇ ਆਂ ਇਹਦੇ ਵਿਕਲ ਕਿਹੜੇ ਇਸਤੇਮਾਲ ਹੋਏ ਸਰ ਹੁਣ ਤੱਕ ਇਨਫੋਰਮੇਸ਼ਨ ਨਹੀਂ ਨਹੀਂ ਉਹ ਇਹਨੂੰ ਕਲੀਅਰ ਨਹੀਂ ਹੈ ਕਿਉਂਕਿ ਕਰ ਪੈਂਦੀਆਂ ਝੜੀਆਂ ਹੈਗੀਆਂ ਨੇ ਇਹਨੂੰ ਪਤਾ ਹੀ ਨਹੀਂ ਲੱਗਾ ਇਹ ਡਰ ਦਾ ਮਾਰੇ ਪਿਛਲੇ ਪਾਸੇ ਨੂੰ ਉਲਟੇ ਪਾਸੇ ਨੂੰ ਭੱਜ ਗਿਆ ਤੇ ਦੂਜੇ ਪਾਸੇ ਨਿਕਲ ਗਿਆ ਕਿਹੜੀ ਕੰਪਨੀ ਪੰਪ ਜਿੱਥੇ ਲੈ ਕੇ ਚਲੇ ਗਈ ਹੈ ਅਇਰਲਾਈਂਸ ਦਾ ਸੀਗਾ ਜੀ ਇਹ ਅੱਗੇ ਪੰਪ ਇਹਨਾਂ ਦਾ ਇੱਕ ਹੋਰ ਆ ਦੂਜੇ ਪੰਪ ਤੇ ਉਧਰੋਂ ਨੂੰ ਜਾ ਰਿਹਾ ਸੀਗਾ ਇਹਨਾਂ ਕੱਲ ਸੈਟਰਡੇ ਸਾਡੇ ਛੁੱਟੀ ਹੁਣ ਕਰਕੇ ਕੋਈ ਰਾਣਾ ਵਗੈਰਾ ਵੱਜਿਆ ਕੋਈ ਜਖਮੀ ਹੋਇਆ ਜੀ ਇਹ ਕਹਿ ਰਿਹਾ ਹੈ ਲੈਜ ਕਰ ਰਿਹਾ ਹੈ ਇਹ ਤੇ ਮੈਡੀਕਲ ਵੀਰ ਕਰਾਵਾਂਗੇ ਜੀ ਆਪਾਂ ਜੀ ਇਹਨੂੰ ਆਪਾਂ ਜਲਦੀ ਟੈਸਟ ਕਰ ਲਾਂਗੇ। ਇਹ ਜਿਹੜੀ ਵਾਰਦਾਤ ਹੋਈ ਹੈ ਜੀ ਇਹ ਕਿਹੜਾ ਏਰੀਆ ਹੈ? ਇਹ ਥਾਣੇ ਸਦਰ ਦੀ ਹੈ ਜੀ ਜੋਧਪੁਰ ਮੰਨ ਵਾਲੀ ਸੜਕ ਜਿਹੜੀ ਇੱਧਰ ਜਾਂਦੀ ਹੈ ਫੜਕਾ ਨੂੰ ਉੱਥੇ ਵਾਰਦਾਤ ਹੋਈ ਹੈ ਜੀ। ਹੋ ਗਿਆ ਸਿਰ। ਆਪਣੀ ਗੱਡੀ ਦੇ ਵੀ ਸ਼ਾਰਟ ਲੈ ਲੈਂਦੇ ਹਾਂ। ਹਾਂ ਫੇ ਦੋਨੇ ਗੱਡੀਆਂ ਦੇ ਬੱਤੀਆਂ ਤਾਂ ਹੀ ਜਾਣਾ ਕਰਾ ਦੇਣੇ।

ਇਹ ਲੇਟੋ ਦੀ ਗੱਲਬਾਤ ਹੋਈ ਆ ਹਾਂ ਇਹਨਾਂ ਜਾਣਕਾਰੀ ਐਹੇ ਦੇਖੀ ਗਿਆ ਇਹਨੂੰ ਛੱਡ ਦੇ ਮੜਾ ਛੱਡ ਦੇ ਆ ਜਨੇਗੀ ਉਧਰ ਹੀ ਚਲੇਓ ਅੰਮ੍ਰਣੋਥਲ ਜਿੰਦਰ ਸਿੰਘ ਜੀ ਕੀ ਹੋਇਆ ਜੀ ਮੈਂ ਜੋਧਪੁਰ ਵਾਲੇ ਪੰਪ ਤੋਂ ਆ ਰਿਹਾ ਸੀ ਜੀ ਇੱਥੇ ਜੱਸੀ ਤੋਂ ਜੋਧਪੁਰ ਨੂੰ ਜਿਹੜਾ ਰਸਤਾ ਹੈ ਇਸ ਰਸਤੇ ਤੇ ਮਤਲਬ ਲੁਟੇਰੇ ਪੈ ਗਏ ਜੀ ਪੰਜ ਬੰਦੇ ਸੀ ਅੰਜਾਂ ਕੋਲੇ ਕਿਸੇ ਕੋਲੇ ਇੱਕ ਕੋਲੇ ਰਾਡ ਸੀ ਬਾਕੀਆਂ ਕੋਲੇ ਕਾਪੇ ਸੀ ਉਹ ਬੈਗ ਉਹ ਲੈ ਗਏ ਜੀ ਖੋ ਕੇ ਮੈਂ ਮਸਾਂ ਪਾਜ ਕੇ ਜਾਨ ਬਚਾਈ ਜੀ ਕਿੰਨੇ ਪੈਸੇ 10 ਲੱਖ ਰੁਪਏ ਸੀ ਜਿਹੜੇ ਬੈਂਕ ਤੇ ਨਮਰ ਗਏ ਮੈਂ ਬੈਂਕ ਚ ਕੰਮ ਨਹੀਂ ਕਰਦਾ ਜੀ ਮੈਂ ਪੰਪ ਤੇ ਹੀ ਕੰਮ ਕਰਦਾ ਕੰਪਲਾ ਕੈਸੀ ਹੈ ਜਾਨਦੇ ਸੀ ਬੰਦੇ ਕੋਈ ਨਹੀਂ ਮੈਂ ਜਾਣਦਾ ਨਹੀਂ ਕੀ ਕੁਸੀ ਗੱਟਿਸ ਤੇ ਆਈ ਕਿਸੇ ਤੋਂ ਤੇ ਮੋਟਰਸਾਈਕਲ ਤੇ ਸੀਗੀ ਜੀ ਪੰਜ ਬੰਦੇ ਸੀ ਪੰਧਿਆਂ ਦੇ ਮੂੰਹ ਬੰਨੇ ਹੋਏ ਸੀ ਕਿਸੇ ਦੀ ਕੋਈ ਪਛਾਣ ਨਹੀਂ ਪੈਸੇ ਕਿਸੇ ਲੈ ਜਾ ਰਹੇ ਸੀ ਪੈਸੇ ਮੈਂ ਮਤਲਬ ਉਧਰ ਆਪਣੇ ਆਫਿਸ ਤੇ ਦੂਸਰੇ ਪੰਪ ਤੇ ਜਾ ਰਹੇ ਸੀ ਸਾਡੇ ਆਸਰੇ ਕੀ ਕਹਿਣਾ ਚਾਹੂਗੇ ਲੁੱਟ ਹੋਈ ਹੈ ਇਹ ਪੰਪ ਤੇ ਅੱਜ ਇੱਕ ਤਲਾਹ ਆਈ ਸੀ ਜੀਓ ਲੈਂਸ ਪਟ્રોલ ਪੰਪ ਤੇ ਜੋਧਪੁਰ ਇੱਕ ਮੁੰਡਾ ਕੰਮ ਕਰਦਾ ਤਿਲਜਿੰਦਰ ਸਿੰਘ ਤਰੀਕਾ 10 ਸਾਲ ਤੋਂ ਇਹ ਕੈਸ਼ ਲੈ ਕੇ ਜਾ ਰਿਹਾ ਸੀਗਾ ਤਾਂ ਫਟਕਾਂ ਤੋਂ ਪਹਿਲਾਂ ਦੋ ਬੰਦੇ ਇੱਕ ਪਹਿਲਾਂ ਝਾੜੀਆਂ 'ਚ ਖੜੇ ਸੀ ਤੇ ਤਿੰਨ ਇੱਕ ਸਾਈਡ ਤੇ ਖੜੇ ਸੀਗੇ ਉਹਨਾਂ ਨੇ ਉਹ ਪਾਈਪ ਤੇ ਰਾਡ ਲੋਹਾ ਮਾਰ ਕੇ ਇੱਕ ਕੰਨ ਕਹਿ ਰਿਹਾ ਵਾ ਤੇ ਮੂੰਹਾਂ ਬੰਨੇ ਹੋਏ ਸੀਗੇ ਇਹ ਤੋਂ ਕੈਸ਼ ਲੈ ਕੇ ਚਲੇ ਗਏ ਆ ਕਰੀਬ 5 ਲੱਖ ਕੈਸ਼ ਕਹਿ ਰਿਹਾ ਵਾ ਟੀਮਾਂ ਸਾਡੀਆਂ ਆ ਗਈਆਂ ਮੁਕਦਮਾ ਦਰਜ ਕਰਕੇ ਹਿਤ ਤੋਚੀਸ਼ ਕਰ ਰਹੇ ਆ ਕਿਹੜੇ ਵਹੀਕਲ ਕਿਹੜੇ ਇਸਤੇਮਾਲ ਹੋਏ ਸਰ ਹੁਣ ਤੱਕ ਇਨਫੋਰਮੇਸ਼ਨ ਨਹੀਂ ਨਹੀਂ ਉਹ ਇਹਨੂੰ ਕਲੀਅਰ ਨਹੀਂ ਹੈ ਕਿਉਂਕਿ ਕਰ ਪੈਂਦੀਆਂ ਝਾੜੀਆਂ ਹੈਗੀਆਂ ਨੇ ਇਹਨੂੰ ਪਤਾ ਨਹੀਂ ਲੱਗਾ ਡਰ ਦਾ ਮਾਰ ਪਿਛਲੇ ਪਾਸੇ ਨੂੰ ਉਲਟੇ ਪਾਸੇ ਨੂੰ ਭੱਜ ਗਿਆ ਤੇ ਦੂਜੇ ਪਾਸੇ ਨਿਕਲ ਗਏ ਕਿਹੜੀ ਕੰਪਨੀ ਆ ਪੰਪ 'ਚ ਇਹ ਇੱਕ ਪੰਪਾਇਨੋਂ ਦੇ ਇੱਕ ਹੋਰ ਆ ਦੂਜੇ ਪੰਪ ਤੇ ਉਧਰੋਂ ਨੂੰ ਜਾ ਰਿਹਾ ਸੀਗਾ ਇਹਨਾਂ ਕੱਲ ਸੈਟਰਡੇ ਸਾਡੇ ਛੁੱਟੀ ਹੁਣ ਕਰਕੇ ਕੋਈ ਰਾੜਾ ਵਗੈਰਾ ਵੱਜਿਆ ਕੋਈ ਜਖਮੀ ਹੋਇਆ ਜੀ ਇਹ ਕਹਿ ਰਿਹਾ ਹੈ ਲੱਜ ਕਰ ਰਿਹਾ ਹੈ ਇਹ ਤਾਂ ਮੈਡੀਕਲ ਵੀਰ ਕਰਾਵਾਂਗੇ ਜੀ ਆਪਾਂ ਜੀ ਇਹਨੂੰ ਆਪਾਂ ਜਲਦੀ ਟੈਸਟ ਕਰ ਲਾਂਗੇ ਜੀ ਇਹ ਹਿਵਾਰਦਤ ਹੋਈ ਹੈ ਜੀ ਇਹ ਕਿਹੜਾ ਏਰੀਆ ਹੈ ਇਹ ਇਹ ਥਾਣੇ ਸਦਰ ਦੀ ਜੀ ਜੋਧਪੁਰ ਮੰਨ ਵਾਲੀ ਸੂਟ ਜਿਹੜੀ ਇੱਧਰ ਜਾਂਦੀ ਹੈ ਫੜਕਾਂ ਨੂੰ ਉੱਥੇ ਵਾਦਤ ਹੋਈ ਆ ਜੀ ਹੋ ਗਿਆ ਜੀ ਆਪਣੀ ਗੱਡੀ ਦੇ ਵੀ ਸ਼ਾਟ ਲੈ ਲੈਂਦੇ ਹਾਂ ਹਾਂ ਫਿਰ ਦੋਨੇ ਗੱਡੀਆਂ ਦੇ ਪੱਤੀਆਂ ਤਾਂ ਹੀ ਜਾਣਾ ਕਰਾ ਦੇਣਾ ਮੈਂ ਕਦੇ ਨਹੀਂ ਕੋਈ ਕੰਮ ਇਦਾਂ ਨਹੀਂ ਕਰਦਾ ਇਹ ਮੈਂ ਤਾਂ ਅਗਲੇ ਅਗਲੇ ਜੇਕਰ ਕੋਈ ਕੋਈ ਨਾ ਲੱਗਿਆ ਹੋਵੇ ਕੋਈ ਦੂਜੀ ਗੱਲਬਾਤ ਹੋਈ ਹਾਂ ਇਹ ਜਾਣਕਾਰੀ ਪੈਸੇ ਦੇਖੀ ਗਿਆ ਇਹਨੂੰ ਛੱਡ ਦੇ ਮੜਾ ਛੱਡ ਦੇ ਮੇਰਾ ਨਾਮ ਤਲਜਿੰਦਰ ਸਿੰਘ ਜੀ ਕੀ ਹੋਇਆ ਕਿ ਮੈਂ ਜodhpur wale pump ਤੋਂ ਆ ਰਿਹਾ ਸੀ ਜੀ ਇੱਥੇ ਜੱਸੀ ਤੋਂ ਜੋਧਪੁਰ ਨੂੰ ਜਿਹੜਾ ਰਸਤਾ ਹੈ ਇਸ ਰਸਤੇ ਤੇ ਮਤਲਬ ਲੁਟੇਰੇ ਪੈ ਗਏ ਜੀ ਪੰਜ ਬੰਦੇ ਸੀ ਅੰਜਾਂ ਕੋਲੇ ਕਿਸੇ ਕੋਲੇ ਇੱਕ ਕੋਲੇ ਰਾਡ ਸੀ ਬਾਕੀਆਂ ਕੋਲੇ ਕਾਫੇ ਸੀ ਉਹ ਵੀ ਬੈਗ ਬੂ ਲੈ ਗਏ ਜੀ ਖੋ ਕੇ ਮੈਂ ਮਸਾ ਭੱਜ ਕੇ ਬਚਾਨ ਚਾਈਏ ਕਿੰਨੇ ਪੈਸੇ ਸੀ 5 ਲੱਖ ਰੁਪਏ ਸੀ ਕਿਹੜੇ ਬੈਂਕ ਤੇ ਨੰਬਰ ਆਉਂਦੇ ਆ ਮੈਂ ਬੈਂਕ ਚ ਕੰਮ ਨਹੀਂ ਕਰਦਾ ਮੈਂ ਪੰਪ ਤੇ ਕੰਮ ਕਰਦਾ ਕੰਪਣਾ ਕਿੱਸੀ ਹੈ ਮੈਂ ਜਾਣਦਾ ਉਸ ਬੰਦੇ ਨੂੰ ਨਹੀਂ ਮੈਂ ਜਾਣਦਾ ਠੀਕ ਉਸ ਸੀਗਾ ਕਿਸ ਤੇ ਆਇਆ ਕਿਸ ਤੇ ਸੀ ਤੇ ਮੋਟਰਸਾਈਕਲ ਤੇ ਸੀਗੀ ਜੀ ਪੰਜ ਬੰਦੇ ਸੀ ਪੰਦਰਾਂ ਦੇ ਮੂੰਹ ਬੰਨੇ ਹੋਏ ਸੀ ਕਿਸੇ ਦੀ ਕੋਈ ਪਛਾਣ ਨਹੀਂ ਪੈਸੇ ਪੈਸੇ ਮੈਂ ਮਤਲਬ ਉਧਰ ਆਪਣੇ ਆਫਿਸ ਤੋਂ ਦੂਸਰੇ ਪੰਪ ਤੇ ਜਾ ਰਿਹਾ ਸੀ ਹਮਾਰੇ ਹਾਂ ਜੇ ਤੁਸੀਂ ਕੀ ਕਹਿਣਾ ਚਾਹੋਗੇ ਲੁੱਟ ਹੋਈ ਹੈ ਜੀ ਪੰਡਾ ਹਾਂ ਜੇ ਇੱਕ ਤਲਾ ਆਈ ਸੀ ਜੀਓ ਲੈਂਸ ਪਟਰੋਲ ਪੰਪ ਤੇ ਜੋਧਪੁਰ ਇੱਕ ਮੁੰਡਾ ਕੰਮ ਕਰਦਾ ਤਿਲਜਿੰਦਰ ਸਿੰਘ ਤਰੀਕਾ 10 ਸਾਲ ਤੋਂ ਇੱਕ ਕੈਸ਼ ਲੈ ਕੇ ਜਾ ਰਿਹਾ ਸੀਗਾ ਤਾਂ ਫਾਟਕਾਂ ਤੋਂ ਪਹਿਲਾਂ ਦੋ ਬੰਦੇ ਇੱਕ ਪਹਿਲਾਂ 40 ਜਿਹਾ ਖੜੇ ਸੀ ਤੇ ਤਿੰਨ ਇੱਕ ਸੈਮੂਨਾਂ ਨੇ ਉਹਨਾਂ ਨੂੰ ਪਾਈਪ ਤੇ ਰਾਡ ਲੋਹਾ ਮਾਰ ਕੇ ਇੱਕ ਕੰਨ ਕਹਿ ਰਿਹਾ ਵਾ ਤੇ ਮੂੰਹਾਂ ਬੰਨੇ ਹੋਏ ਸੀਗੇ ਇਹ ਤੂੰ ਕੈਸ਼ ਲੈ ਕੇ ਚੱਲ ਗਿਆ ਕਰੀ 5 ਲੱਖ ਕੈਸ਼ ਕਹਿ ਰਿਹਾ ਵਾ ਟੀਮਾਂ ਸਾਡੀਆਂ ਆ ਗਈਆਂ ਮੁਕਦਮਾ ਦਰਜ ਕਰਕੇ ਹੀ ਤਤਕੀਸ਼ ਕਰ ਰਹੇ ਆਂ ਇਰੇ ਵਹੀਕਲ ਕਿਹੜੇ ਇਸਤੇਮਾਲ ਹੋਏ ਸਰ ਹੁਣ ਤੱਕ ਇਨਫੋਰਮੇਸ਼ਨ ਨਹੀਂ ਨਹੀਂ ਉਹ ਇਹਨੂੰ ਕਲੀਅਰ ਨਹੀਂ ਹੈ ਕਿਉਂਕਿ ਕਰ ਪੈਂਦੀਆਂ ਝੜੀਆਂ ਹੈਗੀਆਂ ਨੇ ਇਹਨੂੰ ਪਤਾ ਹੀ ਨਹੀਂ ਲੱਗਾ ਇਹ ਡਰ ਦਾ ਮਾਰਾ ਪਿਛਲੇ ਪਾਸੇ ਨੂੰ ਉਲਟ ਪਾਸੇ ਨੂੰ ਭੱਜ ਗਿਆ ਤੇ ਦੂਜੇ ਪਾਸੇ ਨਿਕਲ ਗਿਆ ਕਿਹੜੀ ਕੰਪਨੀ ਪੰਪ ਤੇ ਕਿੱਥੇ ਲੈ ਕੇ ਚਲੇ ਗਈ ਏਅਰਲਾਈਨਸ ਦਾ ਸੀਗਾ ਜੀ ਇਹ ਇੱਕ ਪੰਪ ਇਹਨਾਂ ਦਾ ਇੱਕ ਹੋਰ ਹੈ ਦੂਜੇ ਪੰਪ ਤੇ ਉਧਰ ਨੂੰ ਜਾ ਰਿਹਾ ਸੀਗਾ ਇਹਨਾਂ ਕੱਲ ਸੈਚਰਡੇ ਸਾਡੇ ਛੁੱਟੀ ਹੁਣ ਕਰਕੇ ਕੋਈ ਰਾਣਾ ਵਗੈਰਾ ਵਜਿਆ ਕੋਈ ਜ਼ਖਮੀ ਹੋਇਆ ਗਿਆ ਇਹ ਕਹਿ ਰਿਹਾ ਲੱਜ ਕਰ ਰਿਹਾ ਇਹ ਤੇ ਮੈਡੀਕਲ ਕਵਰ ਕਰਾਵਾਂਗੇ ਜੀ ਆਪਾਂ ਜੀ ਇਹਨੂੰ ਆਪਾਂ ਜਲਦੀ ਟੈਸਟ ਕਰ ਲਾਂਗੇ ਜੀ ਇਹ ਜਿਹੜੀ ਵਾਰਦਾਤ ਹੋਈ ਹੈ ਜੀ ਇਹ ਕਿਹੜਾ ਏਰੀਆ ਹੈ ਇਹ ਇਹ ਥਾਣੇ ਸਦਰ ਦੀ ਜਾਨੀ ਜੋਧਪੁਰ ਮੰਨ ਵਾਲੀ ਸੜਕ ਜਿਹੜੀ ਅੱਧੇ ਜਾਂਦੀ ਹੈ ਫੜਕਾ ਨੂੰ ਉੱਥੇ ਵਾਰਦਾਤ ਹੋਈ ਹੈ ਜਾਨੀ